Punjab ਦੇ ਵਿੱਚ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰੇਗੀ ਤਾਂ ਉਸ ਦਾ ਸਫ਼ਰ ਜਿਹੜਾ ਹੈ ਉਹ ਬਿਲਕੁਲ ਮੁਫਤ ਹੋਏਗਾ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵੱਡੀ ਕੰਡੀਸ਼ਨ ਹੋਰ ਲੱਗਣ ਦੀ ਤਿਆਰੀਆਂ Punjab ਸਰਕਾਰ ਵੱਲੋਂ ਕਰ ਲਈ ਗਈ ਆ। ਆਪਣਾ ਆਧਾਰ ਕਾਰਡ ਦਿਖਾ ਕੇ ਬੱਸ ਕੰਡਕਟਰ ਨੂੰ ਆਪਣੇ ਆਧਾਰ ਕਾਰਡ ਨੰਬਰ ਰਾਹੀਂ ਬੱਸ ਦੀ ਟਿਕਟ ਲੈ ਸਕਦੀ ਸੀ, ਫ੍ਰੀ ਸਫ਼ਰ ਕਰ ਸਕਦੀ ਸੀ। ਔਰ ਉਸ ਦੀ ਜਗ੍ਹਾ ਜਿਹੜੀ ਆ ਆਧਾਰ ਕਾਰਡ ਦੀ ਜਗ੍ਹਾ ਹੁਣ RFID cards ਨੇ ਲੈ ਲਈ ਹੈ।
ਜੇ ਆਧਾਰ ਕਾਰਡ ਦਾ ਸੇਮ ਹੀ ਉਹਦੇ ਨਾਲ ਦੀ ਕਾਪੀ ਬਣਾ ਰਹੇ ਤੇ ਉਹਦੇ ਵਿੱਚ ਤੇ ਸਰਕਾਰ ਵੇਸਟ ਆਫ ਮਨੀ।
ਤੁਹਾਡੇ ਸਾਹਮਣੇ ਵੇਸਟ ਆਫ ਮਨੀ ਹੋਏਗਾ।
ਵੇਸਟ ਆਫ ਮਨੀ ਆਲਰੇਡੀ। ਜੇ ਕਹਿ ਰਹੇ ਕਿ ਇੱਕ ਆਧਾਰ ਕਾਰਡ ਬੰਦ ਕਰਕੇ ਉਹਨਾਂ ਉਹਦੇ ਤੇ ਦੂਜੀ ਆਈਡੀ ਦੇਣੀ ਆ, ਉਹਦੇ ਨਾਲ ਕੋਈ ਮਤਲਬ ਬਣਦਾ?
ਤੇ ਜੇਕਰ ਸਰਕਾਰ ਤੁਹਾਨੂੰ ਘਰੇ ਹੀ ਉਹ ਬਣਵਾ ਕੇ ਘਰੇ ਭੇਜ ਦਿੰਦੀ ਹੈ, ਖਾਸ ਕੇ ਮਹਿਲਾ ਆਧਾਰ ਕਾਰਡ ਦਿਖਾਵੇ, ਉਹਦਾ ਬਣਾ ਦਿੱਤਾ ਜਾਏਗਾ ਫਿਰ? ਗੱਲ ਕਰੀਏ ਸਾਲ 2021 ਦੀ ਤਾਂ ਸਾਲ 2021 ਦੇ ਵਿੱਚ Punjab 'ਚ ਬਣੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਮਹਿਲਾਵਾਂ ਦਾ ਕਿਰਾਇਆ ਜਿਹੜਾ ਹੈ ਉਹ ਮੁਫਤ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਜੇਕਰ ਕੋਈ ਮਹਿਲਾ Punjab ਦੇ ਵਿੱਚ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰੇਗੀ ਤਾਂ ਉਸ ਦਾ ਸਫ਼ਰ ਜਿਹੜਾ ਹੈ ਉਹ ਬਿਲਕੁਲ ਮੁਫਤ ਹੋਏਗਾ। ਕੰਡੀਸ਼ਨ ਇਹ ਰੱਖੀ ਗਈ ਸੀ ਕਿ ਸਿਰਫ ਉਸ ਮਹਿਲਾ ਨੂੰ ਆਪਣਾ ਆਧਾਰ ਕਾਰਡ ਜਿਹੜਾ ਉਹ ਦਿਖਾਣਾ ਪਏਗਾ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵੱਡੀ ਕੰਡੀਸ਼ਨ ਹੋਰ ਲੱਗਣ ਦੀ ਤਿਆਰੀਆਂ Punjab ਸਰਕਾਰ ਵੱਲੋਂ ਕਰ ਲਈ ਗਈ ਹੈ। ਹਾਲਾਂਕਿ ਜਿਹੜੀ ਮੁਫਤ ਬੱਸ ਸੇਵਾ ਦੀ ਜਿਹੜੀ ਸਕੀਮ ਸੀਗੀ, ਉਸ ਨੂੰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਜਿਹੜਾ ਉਹ ਜਾਰੀ ਰੱਖਿਆ ਤੇ ਪਿਛਲੇ 2.5 ਸਾਲਾਂ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਵਕਤ ਤੋਂ ਲੈ ਕੇ ਅੱਜ ਤੱਕ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਆਧਾਰ ਕਾਰਡ ਦਿਖਾ ਕੇ ਹੀ ਮਹਿਲਾਵਾਂ ਜਿਹੜੀਆਂ ਨੇ ਉਹ ਫ੍ਰੀ ਬੱਸ ਦਾ ਸੇਵਾਵਾਂ ਜਿਹੜੀਆਂ ਨੇ ਉਹ ਲੈ ਰਹੀਆਂ ਨੇ। ਪਰ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੋ ਸਕਦਾ ਹੈ ਕਿ ਇਸ ਪੂਰੇ ਕਹਿ ਸਕਦੇ ਫੰਕਸ਼ਨ ਦੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲ ਸਕਦਾ। ਉਹ ਬਦਲਾਅ ਇਹ ਹੋਏਗਾ ਕਿ ਜਿੱਥੇ ਮਹਿਲਾ ਪਹਿਲਾਂ ਆਪਣਾ ਆਧਾਰ ਕਾਰਡ ਦਿਖਾ ਕੇ ਬੱਸ ਕੰਡਕਟਰ ਨੂੰ ਆਪਣੇ ਆਧਾਰ ਕਾਰਡ ਨੰਬਰ ਰਾਹੀਂ ਬੱਸ ਦੀ ਟਿਕਟ ਲੈ ਸਕਦੀ ਸੀ, ਫ੍ਰੀ ਸਫ਼ਰ ਕਰ ਸਕਦੀ ਸੀ, ਔਰ ਉਸ ਦੀ ਜਗ੍ਹਾ ਜਿਹੜੀ ਆ ਆਧਾਰ ਕਾਰਡ ਦੀ ਜਗ੍ਹਾ ਹੁਣ RFID cards ਨੇ ਲੈ ਲਈ ਹੈ, ਜਿਸ ਨੂੰ ਲੈ ਕੇ ਪ੍ਰਪੋਜ਼ਲ ਜਿਹੜਾ ਹੈ Punjab ਸਰਕਾਰ ਤੱਕ ਪਹੁੰਚ ਚੁੱਕਿਆ ਹੋਇਆ ਹੈ। ਆਧਾਰ ਕਾਰਡ ਦੇ ਸਫ਼ਰ ਨੂੰ ਲੈ ਕੇ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਲਗਾਤਾਰ ਇਹ ਵਿਰੋਧ ਚੱਲਦਾ ਆਇਆ। ਪਰ ਹੁਣ ਜਿਹੜਾ ਹੈ ਕਿਤੇ ਨਾ ਕਿਤੇ ਕਹਿ ਲਈਏ ਕਿ RFID ਜਦੋਂ ਬਣ ਜਾਏਗੀ, ਜਦੋਂ RFID card ਬਣ ਜਾਏਗਾ ਤੇ ਕਿਸ ਤਰੀਕੇ ਦਾ ਅਸਰ ਦੇਖਣ ਨੂੰ ਮਿਲੇਗਾ, ਕਿ ਜਿਹੜੀ RFID ਦਾ ਲੋਕਾਂ ਨੂੰ ਫਾਇਦਾ ਹੋਏਗਾ, ਮਹਿਲਾਵਾਂ ਨੂੰ ਫਾਇਦਾ ਹੋਏਗਾ, ਜਾਂ ਫਿਰ ਇਸ ਬਾਬਤ ਜਿਹੜੀਆਂ ਮਹਿਲਾਵਾਂ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ ਉਹ ਕੀ ਸੋਚਦੀਆਂ ਨੇ, ਇਸ ਬਾਬਤ ਅਸੀਂ ਮਹਿਲਾਵਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਆਧਾਰ ਕਾਰਡ ਵਾਲੀ ਸਕੀਮ ਨਾਲ ਹੀ ਸੰਤੁਸ਼ਟ ਨੇ ਜਾਂ ਫਿਰ ਜਿਹੜੀ ਸਰਕਾਰ ਨਵੇਂ ਕਾਰਡਸ ਬਣਾਉਣ ਦੇ ਪ੍ਰਪੋਜ਼ਲ ਲੈ ਕੇ ਆਈ ਹੈ ਉਸ ਨਾਲ ਉਹਨਾਂ ਨੂੰ ਕਿੰਨਾ ਕੁ ਫਰਕ ਪਏਗਾ, ਕੀ ਉਹਨਾਂ ਨੂੰ ਜਿਹੜਾ ਹੈ ਆਸਾਨੀ ਹੋਏਗੀ ਜਾਂ ਫਿਰ ਉਹਨਾਂ ਨੂੰ ਕੋਈ ਹੋਰ ਚੀਜ਼ਾਂ ਚਾਹੀਦੀਆਂ ਨੇ। ਇਸ ਬਾਬਤ ਵੀ ਅਸੀਂ ਖੁੱਲ੍ਹ ਕੇ ਗੱਲਬਾਤ ਮਹਿਲਾਵਾਂ ਨਾਲ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਸੀਂ ਇਸ ਵਕਤ ਮੋਹਾਲੀ ਦੇ ਬੱਸ ਸਟੈਂਡ ਦੇ ਉੱਤੇ ਖੜੇ ਹਾਂ, ਜਿੱਥੇ ਲਗਾਤਾਰ ਬੱਸਾਂ ਜਿਹੜੀਆਂ ਨੇ ਉਹ ਸਵਾਰੀਆਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਉਣ ਦਾ ਕੰਮ ਕਰਦੀਆਂ ਨੇ। ਔਰ ਇਸੇ ਬੱਸ ਸਟੈਂਡ ਤੋਂ ਅਸੀਂ ਇੱਕ ਬੱਸ 'ਚ ਬੈਠਾਂਗੇ, ਜਿਸ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਮਹਿਲਾਵਾਂ ਕੀ ਸੋਚਦੀਆਂ ਨੇ ਜੇਕਰ ਨਵੇਂ RFID cards ਬਣ ਜਾਂਦੇ ਨੇ। ਸੋ ਅਸੀਂ ਸਰਕਾਰੀ ਬੱਸ ਦੇ ਵਿੱਚ ਹਾਂ, ਜਿੱਥੇ ਕਿ ਅਕਸਰ ਮਹਿਲਾਵਾਂ ਜਿਹੜੀਆਂ ਨੇ ਉਹ ਆਪਣੇ ਆਧਾਰ ਕਾਰਡ ਦੇ ਨਾਲ ਮੁਫਤ ਸਫ਼ਰ ਕਰਦੀਆਂ ਨੇ। ਇਸ ਬੱਸ 'ਚ ਵੀ ਮਹਿਲਾਵਾਂ ਬੈਠੀਆਂ ਨੇ, ਅਸੀਂ ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸੋਚਦੇ ਨੇ। ਮਾਤਾ ਜੀ, ਮੈਡਮ ਜੀ, ਕੀ ਨਾਂ ਜੀ ਤੁਹਾਡਾ? ਨਹੀਂ, ਇੱਕ ਸਵਾਲ ਪੁੱਛਣਾ ਸੀਗਾ, ਕਿਉਂਕਿ ਆਧਾਰ ਕਾਰਡ ਦੇ ਉੱਤੇ ਟਿਕਟ ਦੇ ਉੱਤੇ ਸਫ਼ਰ ਕਰਦੇ ਹੋ, ਹੈਨਾ?
ਸਾਨੂੰ ਅਸੀਂ ਪਹਿਲੀ ਵਾਰੀ ਆਏ ਹਾਂ ਚੰਡੀਗੜ੍ਹ, ਸਾਨੂੰ ਨਹੀਂ ਪਤਾ ਇਸ ਮਾਹੌਲ ਦਾ।
ਨਹੀਂ ਤੇ ਤੁਸੀਂ ਆਧਾਰ ਕਾਰਡ ਜਦੋਂ ਟਿਕਟ ਲਿੱਤੀ ਹੈ, ਆਧਾਰ ਕਾਰਡ ਤੇ ਲਿੱਤੀ ਹੈ ਨਾ?
ਹਾਂਜੀ, ਆਧਾਰ ਕਾਰਡ।
ਮੁਫਤ ਸਫ਼ਰ ਕਰ ਰਹੇ ਹੋ, ਹੈ ਨਾ?
ਹਾਂਜੀ।
ਸਰਕਾਰ ਕਹਿੰਦੀ ਹੈ ਕਿ ਹੁਣ ਆਧਾਰ ਕਾਰਡ ਦੀ ਜਗ੍ਹਾ ਜਿਹੜਾ ਹੈ, ਸਰਕਾਰ ਤੱਕ ਇੱਕ ਪ੍ਰਪੋਜ਼ਲ ਆਈ ਹੈ, ਕਹਿੰਦੇ ਆਧਾਰ ਕਾਰਡ ਦੀ ਜਗ੍ਹਾ ਹੁਣ RFID card ਬਣਾਏ ਜਾਣਗੇ ਤਾਂ ਕਿ ਜਿਹੜੇ ਜਾਲੀ ਆਧਾਰ ਕਾਰਡ ਬਣਦੇ ਨੇ ਉਹਨਾਂ ਦੇ ਉੱਤੇ ਰੋਕ ਲਗਾਈ ਜਾ ਸਕੇ। ਕੀ ਲੱਗਦਾ ਇਸ ਦਾ ਕਿੰਨਾ ਕੁ ਅਸਰ ਪਏਗਾ, ਕਿ ਮਹਿਲਾਵਾਂ ਨੂੰ ਇਸ ਦਾ ਫਾਇਦਾ ਹੋਏਗਾ?
ਇਸ ਬਾਰੇ ਨਹੀਂ ਪਤਾ ਹੈਗਾ ਕਿ ਕੀ ਕਾਰਡ ਬਣਨਾ ਕੀ ਨਹੀਂ ਬਣਨਾ ਹੈਗਾ। ਆਧਾਰ ਕਾਰਡ ਤਾਂ ਚੱਲਦਾ ਹੀ ਪਿਆ ਵਾ। ਹਾਂਜੀ।
ਨਹੀਂ, ਜੇ ਸਰਕਾਰ ਨਵਾਂ ਕਾਰਡ ਬਣਾ ਦਿੰਦੀ ਹੈ, ਕਿ ਤੁਹਾਨੂੰ ਲੱਗਦਾ ਉਸ ਨਾਲ ਫਾਇਦਾ ਹੋਏਗਾ?
ਪਤਾ ਨਹੀਂ ਜੀ, ਇਸ ਗੱਲ ਦਾ ਨਹੀਂ ਪਤਾ ਹੈਗਾ। ਹਾਂ।
ਠੀਕ ਹੈ, ਸੋ ਕਹਿ ਰਹੇ ਨੇ ਕਿ ਪਤਾ ਨਹੀਂ ਹੈ। ਅੱਗੇ ਚੱਲਦੇ ਹਾਂ, ਅੱਗੇ ਵੀ ਮਹਿਲਾਵਾਂ ਜਿਹੜੀਆਂ ਨੇ ਉਹ ਬੈਠੀਆਂ ਨੇ, ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਆਧਾਰ ਕਾਰਡ ਦੇ ਉੱਤੇ ਟਿਕਟ ਲਿੱਤੀ ਹੈ ਜੀ?
ਹਾਂਜੀ ਭਾਜੀ।
ਜੇ ਆਧਾਰ ਕਾਰਡ ਦੀ ਜਗ੍ਹਾ ਸਰਕਾਰ ਇੱਕ ਨਵਾਂ ਕਾਰਡ ਬਣਾ ਦਿੰਦੀ ਹੈ, ਉਸ ਨਾਲ ਕਿੰਨਾ ਕੁ ਫਾਇਦਾ ਮਹਿਲਾਵਾਂ ਨੂੰ ਹੋਏਗਾ, ਖਾਸ ਕਰਕੇ ਕਿ ਸਰਕਾਰ ਕਹਿੰਦੀ ਕਿ ਮਹਿਲਾਵਾਂ ਦੀ ਜਿਹੜੀ ਸਟੀਕ ਜਾਣਕਾਰੀ ਹੈ ਉਹ ਸਰਕਾਰ ਤੱਕ ਪਹੁੰਚੇ?
ਨਹੀਂ, ਉਹ ਤੇ ਕਾਰਡ ਦੇ ਬੈਨੀਫੀਸ਼ੀਅਲ ਮਿਲਣ ਤੇ ਪਤਾ ਲੱਗੇਗਾ ਨਾ ਕਿ ਉਹਦੇ ਵਿੱਚ ਸਾਨੂੰ ਕੀ ਬੈਨੀਫਿਟ ਮਿਲ ਰਿਹਾ।
ਹਾਂਜੀ।
ਜੇ ਆਧਾਰ ਕਾਰਡ ਦਾ ਸੇਮ ਹੀ ਉਹਦੇ ਨਾਲ ਦੀ ਕਾਪੀ ਬਣਾ ਰਹੇ ਤੇ ਉਹਦੇ ਵਿੱਚ ਤੇ ਸਰਕਾਰ ਵੇਸਟ ਆਫ ਮਨੀ, ਜੋ ਇੱਕ ਚੀਜ਼ ਦੁਬਾਰਾ ਹੋ ਚੁੱਕੀ ਆ ਉਹਨੂੰ ਦੁਬਾਰਾ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਇਹਦਾ ਮੈਨੂੰ ਤੇ ਕੋਈ ਲੌਜੀਕ ਨਹੀਂ ਲੱਗਾ ਭਾਜੀ, ਤੁਸੀਂ ਦੱਸੋ ਜੇ ਤੁਹਾਨੂੰ ਲੱਗਦਾ ਤੇ।
ਤੁਹਾਡੇ ਸਾਹਮਣੇ ਵੇਸਟ ਆਫ ਮਨੀ ਹੋਏਗਾ?
ਵੇਸਟ ਆਫ ਮਨੀ ਆਲਰੇਡੀ, ਜੇ ਕਹਿ ਰਹੇ ਕਿ ਇੱਕ ਆਧਾਰ ਕਾਰਡ ਬੰਦ ਕਰਕੇ ਉਹਨਾਂ ਉਹਦੇ ਤੇ ਦੂਜੀ ਆਈਡੀ ਦੇਣੀ ਆ, ਉਹਦੇ ਨਾਲ ਕੋਈ ਮਤਲਬ ਬਣਦਾ? ਜਾਂ ਤੇ ਕੁਛ ਨਾਲ ਅਲੱਗ ਸਕੀਮ ਦੇ ਰਹੇ ਆ ਜਾਂ ਕੁਛ ਹੋਰ ਜ਼ਿਆਦਾ ਫੈਸਿਲਿਟੀ ਦੇ ਰਹੇ ਆ ਕਿ ਨਾਲ ਫ੍ਰੀ।
ਪਰ ਕਹਿੰਦੇ ਇਹਦੇ ਨਾਲ ਸਟੀਕ ਜਾਣਕਾਰੀ ਜਿਹੜੀ ਹੈ ਮਹਿਲਾਵਾਂ ਦੀ ਮਿਲ ਪਾਏਗੀ, ਕੋਈ ਜਾਲੀ ਆਧਾਰ ਕਾਰਡ ਦੇ ਉੱਤੇ ਮਹਿਲਾ ਟਰੈਵਲ ਨਹੀਂ ਕਰ ਪਾਏਗੀ ਫਿਰ।
ਭਾਜੀ, ਹੁਣ ਵੀ ਨਹੀਂ ਕੋਈ ਕਰਦਾ ਜਾਲੀ ਤੇ ਉਸੇ ਵੇਲੇ ਫੜਿਆ ਜਾਂਦਾ, ਇਦਾਂ ਦੀ ਤੇ ਕੋਈ ਗੱਲਬਾਤ ਨਹੀਂ।
ਠੀਕ ਹੈ, ਸੋ ਇੱਧਰ ਵੀ ਮਹਿਲਾ ਹੈਗੇ ਨੇ। ਮੈਡਮ, ਤੁਸੀਂ ਵੀ ਆਧਾਰ ਕਾਰਡ ਦੇ ਉੱਤੇ ਟਿਕਟ ਲਿੱਤੀ ਹੋਏਗੀ ਤੇ ਕੀ ਲੱਗਦਾ ਜੇਕਰ RFID cards ਬਣ ਜਾਂਦੇ ਨੇ, ਆਧਾਰ ਕਾਰਡ ਦੀ ਜਗ੍ਹਾ ਨਵੇਂ ਕਾਰਡ ਮਹਿਲਾਵਾਂ ਨੂੰ ਦਿੱਤੇ ਜਾਂਦੇ ਨੇ, ਜਿਸ 'ਚ ਉਸ ਮਹਿਲਾ ਦੀ ਸਟੀਕ ਜਾਣਕਾਰੀ ਹੋਏਗੀ, ਤਾਂ ਉਸ ਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ, ਕੀ ਲੱਗਦਾ ਤੁਹਾਨੂੰ?
I don't think so इससे कोई फ़र्क पड़ेगा।
Sorry?
I don't think so कि इससे कोई फ़र्क पड़ेगा, क्योंकि आधार कार्ड पे भी ऑब्वियसली गवर्नमेंट ने हर एक इन्फॉर्मेशन डाली हुई है, तो ये भी वैलिड है। It's just a waste of time.
ਸੋ ਕੋਈ ਜ਼ਿਆਦਾ ਫਰਕ ਨਹੀਂ ਪਏਗਾ?
ज़्यादा फ़र्क नहीं।
Time and money.
Waste of time and money ਕਹਿ ਰਹੇ ਨੇ। ਇੱਧਰ ਹੋਰ ਵੀ ਜਿਹੜੇ ਨੇ ਮਹਿਲਾਵਾਂ ਇੱਥੇ ਬੈਠੇ ਨੇ, ਸ਼ੁਰੂ ਗੱਲਬਾਤ ਕਰ ਰਹੇ। ਮੈਡਮ, ਕੀ ਤੁਸੀਂ ਆਧਾਰ ਕਾਰਡ ਦੇ ਉੱਤੇ ਇਸ ਵੇਲੇ ਫ੍ਰੀ ਸਫ਼ਰ ਕਰ ਰਹੇ ਹੋ?
ਹਾਂਜੀ ਸਰ।
ਜੇਕਰ ਸਰਕਾਰ ਕਹਿ ਰਹੀ ਹੈ ਕਿ RFID card ਬਣਾ ਦਿੰਦੇ ਆ, ਆਧਾਰ ਕਾਰਡ ਦੇ ਉੱਤੇ ਸਫ਼ਰ ਨਹੀਂ ਕਰਾ ਕੇ RFID card ਬਣਾਇਆ ਜਾਏਗਾ, ਜੋ ਕਿ ਸਿਰਫ ਤੁਹਾਨੂੰ ਹੀ ਜਿਹੜਾ ਹੈ ਦਿੱਤਾ ਜਾਏਗਾ, ਤੁਹਾਡੀ ਜਾਣਕਾਰੀ ਉਸ ਦੇ ਵਿੱਚ ਹੋਏਗੀ, ਕੀ ਲੱਗਦਾ ਉਸ ਦਾ ਕੁਝ ਅਸਰ ਜਿਹੜਾ ਹੈ ਮਹਿਲਾਵਾਂ ਦੇ ਲਈ ਫਾਇਦੇਮੰਦ ਰਹੇਗਾ?
ਸੋ ਇਹਦੇ ਫਾਇਦੇ ਵੀ ਹੋ ਸਕਦੇ ਆ, ਨੁਕਸਾਨ ਵੀ ਹੋ ਸਕਦੇ ਆ।
ਫਾਇਦੇ ਤੇ ਨੁਕਸਾਨ ਕਿਵੇਂ?
ਕਿ ਫਾਇਦਾ ਤਾਂ ਇਹ ਹੈ ਕਿ ਚਲੋ ਅਗਰ ਫ੍ਰੀ ਸਫ਼ਰ ਮਿਲੇਗਾ, ਫ੍ਰੀ ਸਫ਼ਰ ਹੋਏਗਾ, ਤੇ ਨੁਕਸਾਨ ਇਹ ਹੋਏਗਾ ਕਿ ਵੇਸਟ ਆਫ ਟਾਈਮ ਹੋਏਗਾ ਉਹਨੂੰ ਬਣਵਾਉਣ ਦੇ ਲਈ, ਬਸ ਇਹ ਹੋ ਸਕਦਾ।
ਬਣਵਾਉਣ ਜਾਣ ਲਈ ਤਾਂ ਵੇਸਟੇਜ ਹੋਏਗੀ ਟਾਈਮ ਦੀ, ਹੈ ਨਾ?
ਹਾਂਜੀ।
ਤੇ ਜੇਕਰ ਸਰਕਾਰ ਤੁਹਾਨੂੰ ਘਰੇ ਹੀ ਉਹ ਬਣਵਾ ਕੇ ਘਰੇ ਭੇਜ ਦਿੰਦੀ ਹੈ, ਖਾਸ ਕੇ ਮਹਿਲਾ ਆਧਾਰ ਕਾਰਡ ਦਿਖਾਵੇ, ਉਹਦਾ ਬਣਾ ਦਿੱਤਾ ਜਾਏਗਾ ਫਿਰ?
ਸੋ ਫਿਰ ਤਾਂ ਸਹੀ ਆ। ਹਾਂਜੀ, ਫਿਰ ਤਾਂ ਸਹੀ ਹੈ।
ਫਿਰ ਸਹੀ ਹੈ।
ਹਾਂਜੀ।
ਤਾਂ ਕਿ ਇਸ ਦੇ ਨਾਲ ਇਹ ਵੀ ਹੋਏਗਾ ਨਾ, ਕੋਈ ਜਾਲੀ ਆਧਾਰ ਕਾਰਡ ਨਹੀਂ ਬਣ ਪਾਏਗਾ ਮਹਿਲਾਵਾਂ ਦਾ।
ਹਾਂਜੀ।
ਠੀਕ ਹੈ। ਸੋ ਕਿਤੇ ਨਾ ਕਿਤੇ ਲੋਕ ਜਿਹੜੇ ਨੇ, ਮਹਿਲਾਵਾਂ ਖਾਸ ਕਰਕੇ ਜਿਹੜੀਆਂ ਨੇ, ਉਹ ਕਹਿ ਰਹੀਆਂ ਨੇ ਕਿ ਜਿਹੜਾ ਆਧਾਰ ਕਾਰਡ ਜੇ ਬਣੇਗਾ ਤਾਂ ਕੁਝ ਤਾਂ ਮਹਿਲਾਵਾਂ ਕਹਿ ਰਹੀਆਂ ਨੇ ਕਿ ਜਿਹੜਾ ਇਹ ਵੇਸਟ ਆਫ ਟਾਈਮ ਹੈ, ਵੇਸਟ ਆਫ ਮਨੀ ਹੈ, ਪਰ ਇਸ ਦਾ ਅਸਰ ਕਿੰਨਾ ਕੁ ਹੋਏਗਾ? ਅੱਗੇ ਵੀ ਕੁਝ ਜਿਹੜੇ ਖਾਸ ਕਰਕੇ ਜਿਹੜੇ ਕਹਿ ਸਕਦੇ ਹਾਂ ਕਿ ਸਟਾਫ ਨਾਲ ਜੁੜੇ ਹੋਏ ਮੈਂਬਰ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਇੱਧਰ ਵੀ ਇੱਕ ਬਾਈ ਜੀ ਸਾਡੇ ਨਾਲ ਬੈਠੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਕੰਡਕਟਰ ਹੋ ਬੱਸ ਦੇ। ਜੇਕਰ ਸਰਕਾਰਾਂ, ਜਿੱਦਾਂ ਤੁਸੀਂ ਸਰਕਾਰੀ ਮੁਲਾਜ਼ਮ ਹੋ, ਆਧਾਰ ਕਾਰਡ ਦੀ ਦਿੱਕਤ ਤੁਹਾਨੂੰ ਵੀ ਜ਼ਰੂਰ ਆਉਂਦੀ ਹੋਏਗੀ, ਕਈ ਵਾਰ ਪਛਾਣਨਾ ਔਖਾ ਹੋ ਜਾਂਦਾ ਕਿ ਆਧਾਰ ਕਾਰਡ ਓਰੀਜਨਲ ਹੈ ਕਿ ਡੁਪਲੀਕੇਟ ਹੈ, ਪਰ ਜੇ ਸਰਕਾਰ ਆਧਾਰ ਕਾਰਡ ਛੱਡ ਕੇ RFID ਮਹਿਲਾ ਦੀ ਬਣਾ ਦਿੰਦੀ ਹੈ ਤੇ ਉਸ ਦਾ ਤੁਹਾਨੂੰ ਕਿੰਨਾ ਕੁ ਆਸਾਨੀ ਹੋਏਗੀ, ਬਤੌਰ ਕੰਡਕਟਰ ਤੁਹਾਨੂੰ ਕਿੰਨੀ ਆਸਾਨੀ ਹੋਏਗੀ?
ਸਰ, ਜੋ ਵੀ ਸੁਵਿਧਾ ਸਰਕਾਰ ਦੀ ਆ, ਅਸੀਂ ਮੰਨਣ ਯੋਗ ਆ, ਕਿਉਂਕਿ ਅਸੀਂ ਮੁਲਾਜ਼ਮ ਆ। ਜੋ ਵੀ ਸਰਕਾਰ ਦੇ ਹੁਕਮ ਨੇ, ਅਸੀਂ ਉਹਨਾਂ ਦੇ ਬਿਲਕੁਲ ਮੁਹਤਾਜ ਆ, ਠੀਕ ਹੈ ਜੀ। ਬਾਕੀ ਇਹ ਤੇ ਸਰਕਾਰ ਦੀ ਪਾਲਿਸੀ ਆ, ਸਰਕਾਰ ਕੀ ਕਰਦੀ ਪਈ ਹੈ, ਠੀਕ ਹੈ ਜੀ। ਜੋ ਵੀ ਇਹਦੇ ਵਿੱਚ ਚਲੋ ਸਾਨੂੰ ਵੀ ਸੌਖ ਹੋਏਗਾ ਵੀ ਜੋ ਮਹਿਲਾਵਾਂ Punjab ਦੀਆਂ ਕੁਝ ਆਊਟ ਸਟੇਟ ਵਿਆਹੀਆਂ ਹੋਈਆਂ ਨੇ, ਠੀਕ ਹੈ, ਉਹ ਵੀ ਬਿਲਕੁਲ ਹੀ ਮਤਲਬ ਵੀ ਲਾਭ ਲੈ ਰਹੀਆਂ ਸਨ, ਤੇ ਇਹਦੇ ਵਿੱਚ ਸਾਨੂੰ ਆਸਾਨੀ ਹੋਏਗੀ ਵੀ ਚਲੋ ਇਹਦੇ 'ਚ।
ਮਤਲਬ ਕਿਤੇ ਨਾ ਕਿਤੇ ਇਹ ਹੋ ਜਾਏਗਾ ਕਿ ਸਿਰਫ Punjab ਦੀਆਂ ਮਹਿਲਾਵਾਂ ਨੂੰ ਹੀ ਉਸ ਦਾ ਜਿਹੜਾ ਬੈਨੀਫਿਟ ਮਿਲੇਗਾ।
ਹਾਂਜੀ।
ਹੈ ਨਾ? ਹਾਂਜੀ। ਠੀਕ ਹੈ। ਇੱਧਰ ਵੀ ਹੋਰ ਜੋ ਤੁਸੀਂ ਵੀ ਮੇਰੇ ਖਿਆਲ ਨਾਲ ਸਟਾਫ ਦੇ ਹੀ ਮੈਂਬਰ ਹੋ, ਕੀ ਲੱਗਦਾ ਕਿ ਇਸ ਦਾ ਫਾਇਦਾ ਕਿੰਨਾ ਕੁ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ, ਕਿ ਇਸ ਦਾ ਕੁਝ ਜਿਹੜੇ ਜੇਕਰ ਕੋਈ ਵੀ ਜੇ ਮਹਿਲਾਵਾਂ ਦਾ ਜਿਹੜਾ RFID card ਬਣ ਜਾਂਦਾ ਹੈ, ਉਸ ਦਾ ਕੁਝ ਫਾਇਦਾ ਹੋਏਗਾ ਸਰਕਾਰ ਵੱਲ?
ਵਧੀਆ ਗੱਲ ਹੈ ਭਾਜੀ, ਫਾਇਦਾ ਜ਼ਰੂਰ ਹੋਊਗਾ। ਵਧੀਆ ਗੱਲ ਹੈ। ਜਿਹੜਾ ਦੋ ਨੰਬਰ ਦਾ ਕੰਮ, ਜਿੱਦਾਂ ਪਹਿਲਾਂ ਪਹਿਲਾਂ ਨਵਾਂ ਬੜਾ ਕੰਮ ਚੱਲਿਆ ਹਨਾ, ਮੂੰਹ ਬੰਨ ਕੇ ਇੱਕ ਦੂਜੇ ਦੇ ਆਧਾਰ ਕਾਰਡ ਤੇ ਸਫ਼ਰ ਕਰਦੇ, ਉਹ ਚਲੋ ਸਹੀ ਹੋ ਜਾਊਗਾ, ਕਲੀਅਰ ਵਧੀਆ ਬਣਨਾ ਚਾਹੀਦਾ ਵਾ। ਲੋਕੀ ਫਾਇਦਾ ਜੇ ਸਰਕਾਰ ਦੇ ਰਹੀ ਹੈ ਤੇ ਲੈਣਾ ਚਾਹੀਦਾ, ਮਿਲਣਾ ਚਾਹੀਦਾ ਫਾਇਦਾ।
ਮਤਲਬ ਜਾਲੀ ਆਧਾਰ ਕਾਰਡਾਂ ਤੋਂ ਕਿਤੇ ਨਾ ਕਿਤੇ ਸੌਖ ਹੋ ਜਾਏਗੀ, ਬਚਾਅ ਹੋ ਜਾਏਗਾ।
ਹਾਂ, ਬਚਾਅ।
ਸੋ ਸਿੱਧੇ ਤੌਰ ਦੇ ਉੱਤੇ ਅਸੀਂ ਤੁਹਾਨੂੰ ਬੱਸ ਦੇ ਵਿੱਚ ਵੀ ਲੋਕਾਂ ਨਾਲ ਗੱਲਬਾਤ ਕਰਕੇ ਸੁਣਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੋਕ ਇਸ ਬਾਬਤ ਸਮਝਦੇ ਨੇ। ਹਾਲਾਂਕਿ ਮਹਿਲਾਵਾਂ ਇਹ ਕਹਿ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਜੇਕਰ ਸੇਮ ਫੈਸਿਲਿਟੀਆਂ ਦੇਣੀਆਂ ਨੇ, ਉਹੀ ਫੈਸਿਲਿਟੀਆਂ ਰਹਿਣਗੀਆਂ, ਤਾਂ ਇਹ wastage of time and money ਹੋਏਗਾ Punjab ਸਰਕਾਰ ਦਾ। ਪਰ ਉੱਥੇ ਦੂਜੇ ਪਾਸੇ ਜੇਕਰ ਸਰਕਾਰੀ ਮੁਲਾਜ਼ਮਾਂ ਨਾਲ ਵੀ ਗੱਲ ਕਰ ਰਹੇ ਹਾਂ ਜਾਂ ਹੋਰ ਵੀ ਜਿਹੜੇ ਇੱਥੇ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਨੇ ਕਿ ਇਸ ਦਾ ਸੌਖ ਕਿਤੇ ਨਾ ਕਿਤੇ ਜ਼ਰੂਰ ਹੋਏਗੀ। ਜਿਹੜੇ ਬਹੁਤ ਸਾਰੇ ਜਾਲੀ ਆਧਾਰ ਕਾਰਡ ਜਿਹੜੇ ਕਈ ਵਾਰੀ ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਮਹਿਲਾ ਜਿਹੜੇ Punjab 'ਚ ਰਹਿੰਦੀ ਸੀ, ਵਿਆਹ ਤੋਂ ਬਾਅਦ ਉਹ ਕਿਸੇ ਹੋਰ ਸਟੇਟ 'ਚ ਚਲ ਗਈ ਤਾਂ ਉਹਨਾਂ ਦਾ ਉੱਥੇ ਦਾ ਆਧਾਰ ਕਾਰਡ ਬਣ ਗਿਆ। ਸੋ ਉਹ ਉਸ ਦੇ ਨਾਲ ਜਿਹੜੀ ਬਾਇਫਰਕੇਸ਼ਨ ਜਿਹੜੀ ਹੈਗੀ ਹੈ, ਉਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਜ਼ਰੂਰ ਹੋ ਜਾਏਗੀ ਔਰ ਜਿਹੜੀਆਂ Punjab ਦੀਆਂ ਮਹਿਲਾਵਾਂ ਹੋਣਗੀਆਂ, ਉਹੀ ਇਸ RFID card ਦਾ ਜਿਹੜਾ ਹੈ ਉਹ ਫਾਇਦਾ ਲੈ ਪਾਉਣਗੀਆਂ। ਪਰ ਤੁਸੀਂ ਇਸ ਬਾਬਤ ਕੀ ਸੋਚਦੇ ਹੋ? ਇਸ ਬਾਬਤ ਵੀ ਅਸੀਂ ਜਿਹੜਾ ਹੈ ਜ਼ਰੂਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਚੈਨਲ ਤੇ ਸੰਪਰਕ ਕਰ ਸਕਦੇ ਹੋ। ਔਰ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਲੋਕਾਂ ਨਾਲ ਅਸੀਂ ਤੁਹਾਨੂੰ ਗੱਲਬਾਤ ਜ਼ਰੂਰ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਇਸ ਬਾਬਤ ਕੀ ਸੋਚਦੇ ਨੇ। ਕੈਮਰਾ ਪਰਸਨ ਰਜਤ ਦੇ ਨਾਲ ਸਾਇੰਦਰ ਨਰੂਲਾ, living India News, ਖਰੜ।